ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਆਪ ਜੀ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਸੀ। ਸੰਤ ਮਹਾਂਪੁਰਸ਼ ਸੰਤ ਬਾਬਾ ਅਮਰਦੀਪ ਸਿੰਘ ਜੀ ਦਿੱਲੀ ਵਾਲੇ, ਤਿਨਾਂ ਵੱਲੋਂ ਆਪ ਜੀ ਨੂੰ ਇਲਾਹੀ ਬਾਣੀ ਦੇ ਕੀਰਤਨ ਰਾਹੀਂ ਨਿਹਾਲ ਕੀਤਾ ਗਿਆ। ਇਹ ਕੀਰਤਨ ਅਸੀਂ ਸਾਰੇ ਅੱਜ ਸਰਦਾਰ ਦਰਸ਼ਨ ਸਿੰਘ ਜੀ ਅਰੋੜਾ, ਜੋ ਪਿਛਲੇ ਦਿਨੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਤਿਨਾਂ ਦੀ ਆਤਮਿਕ ਕਲਿਆਣਤਾ ਲਈ ਕਰ ਰਹੇ ਹਾਂ। ਸਿੱਖ ਰਹਿਤ ਮਰਿਆਦਾ ਵਿੱਚ ਇਸ ਰਸਮ ਦਾ ਨਾਮ ਰੱਖਿਆ ਗਿਆ ਅੰਤਮ ਅਰਦਾਸ। ਭਾਵ ਕਿ ਇਹਦੇ ਤੋਂ ਬਾਅਦ ਕੋਈ ਰਸਮ ਬਾਕੀ ਨਹੀਂ ਬਚਦੀ, ਜੇ ਮਰਿਆਦਾ ਨੂੰ ਅਸੀਂ ਮੰਨਦੇ ਹਾਂ। ਇੱਕ ਅਰਦਾਸ ਅਸੀਂ ਕਰਾਉਂਦੇ ਹਾਂ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਕੋਈ 10 ਦਿਨਾਂ ਬਾਅਦ, ਕੋਈ 12-13 ਦਿਨਾਂ ਬਾਅਦ, ਉਹਨੂੰ ਜਨਮ ਸੰਸਕਾਰ ਕਿਹਾ ਜਾਂਦਾ ਹੈ। ਉਸ ਸਮੇਂ ਸਿੱਖ ਮਰਿਆਦਾ ਵਿੱਚ ਲਿਖਿਆ ਹੋਇਆ ਵੀ ਜਦੋਂ ਬੱਚੇ ਦੀ ਮਾਂ ਤੁਰਨ ਫਿਰਨ ਜੋਗੀ ਹੋਵੇ, ਗੁਰੂ ਘਰ ਦੇਗ ਤਿਆਰ ਕਰਕੇ ਲਿਆਂਦੀ ਜਾਏ ਜਾਂ ਇੱਥੇ ਤਿਆਰ ਕਰਾ ਲਈ ਜਾਏ ਅਤੇ ਅਰਦਾਸ ਕੀਤੀ ਜਾਏ। ਇਹਨੂੰ ਆਮ ਸ਼ਬਦ ਅਸੀਂ ਵਰਤਦੇ ਹਾਂ ਚੌਂਕੇ ਚੜ੍ਹਾਉਣਾ, ਕਿ ਕੰਮ ਕਰਨ ਲੱਗੇ ਕੀ। ਪਰ ਵਿਦੇਸ਼ ਵਿੱਚ ਇਹ ਕੁਝ ਨਹੀਂ। ਮੇਰਾ ਸੰਬੰਧੀ ਰਹਿੰਦਾ ਆਪਣਾ ਵਿਦੇਸ਼ ਵਿੱਚ, ਉਹ ਕਹਿੰਦਾ ਵੀ ਅੱਜ ਬੱਚੇ ਨੂੰ ਜਨਮ ਦਿੱਤਾ ਅਤੇ ਬੱਚਾ ਕਿਸੇ ਨੂੰ ਫੜਾ ਕੇ ਉਹਨੇ ਦੂਜੇ ਦਿਨ ਵੀ ਕੰਮ 'ਤੇ ਜਾਣਾ। ਉੱਥੇ ਕੋਈ ਇਹੋ ਜਿਹੀ ਰਸਮ ਨਹੀਂ ਵੀ ਜੇ ਉਹ ਲਾਇਕ ਹੈ ਠੀਕ ਹੈ ਤੇ ਦੂਜੇ ਦਿਨ ਕੰਮ 'ਤੇ ਆਪਣੇ 'ਤੇ ਜਾਏਗੀ। ਇੰਨੀ ਉਹਨਾਂ ਨੂੰ ਕਰਮ ਦੀ ਖਿੱਚ। ਸਾਡੀ ਸਾਰੀ ਦੀ ਸਾਰੀ ਖਿੱਚ ਆਪਣੇ ਸੰਸਾਰਕ ਕਰਮ ਨਾਲ ਬਣੀ ਹੋਈ ਹੈ। ਹਿਸਾਬ ਕਿਤਾਬ ਲੇਖਾ ਜੋਖਾ ਜਿਹੜਾ ਉਹ ਸਾਡੇ ਕਰਮਾਂ ਦਾ ਹੈ। ਮੈਨੂੰ 15 ਕੁ ਮਿੰਟ ਮਿਲੇ ਹਨ। 15 ਕੁ ਮਿੰਟਾਂ ਦੇ ਵਿੱਚ ਸਤਿਗੁਰਾਂ ਦੀ ਪਾਕ ਗੁਰਬਾਣੀ ਦੇ ਚਾਨਣ ਦੇ ਵਿੱਚ ਆਪਾਂ ਸਾਂਝ ਪਾਣੀ ਹੈ ਵੀ ਮਨੁੱਖ ਕਿਸ ਕਰਮ ਲਈ ਆਇਆ, ਆਪਾਂ ਕੀ ਕਰ ਰਹੇ ਹਾਂ। ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ। ਸਰਦਾਰ ਦਰਸ਼ਨ ਸਿੰਘ ਜੀ ਅਰੋੜਾ ਪ੍ਰਤੀ ਆਪਣਾ ਸਨੇਹ, ਆਪਣਾ ਪਿਆਰ, ਜਿਹੋ ਜਿਹਾ ਤੁਹਾਡਾ ਸੰਬੰਧ ਹੈ, ਉਹਨੂੰ ਪ੍ਰਗਟ ਕਰਦੇ ਹਾਂ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਬਦ ਤੁਸੀਂ ਸਾਰੇ ਪੜ੍ਹਦੇ ਹੋ ਜਾਂ ਸੁਣਦੇ ਹੋ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਸਾਡਾ ਕਿਹੜਾ ਕੰਮ ਹੈ ਜੀ? ਮਿਲ ਸਾਧ ਸੰਗਤ ਭਜ ਕੇਵਲ ਨਾਮ।
ਪਰ ਅਸੀਂ ਆਪਣੇ ਅੰਦਰ, ਮੈਂ ਜਾਂ ਤੁਸੀਂ ਝਾਤੀ ਮਾਰੋ ਵੀ ਆਪਾਂ ਕਿੰਨਾ ਕੁ ਜਪ ਰਹੇ ਹਾਂ। ਹੁਣੇ ਮਹਾਂਪੁਰਸ਼ ਕਿਸੇ ਪ੍ਰੇਮੀ ਦੇ ਨਾਲ ਕਿਸੇ ਉਹਦੇ ਘਰੇਲੂ ਕਾਰਜ ਲਈ ਗੱਲ ਕਰ ਰਹੇ ਸਨ। ਉਹਨਾਂ ਪੁੱਛਿਆ ਵੀ ਨਿਤਨੇਮ? ਉਹਨਾਂ ਕਿਹਾ ਕਰਨੇ ਆ। ਨਾਮ? ਉਹਨਾਂ ਕਿਹਾ ਨਹੀਂ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਪਹਿਲੋਂ ਨਾਮ ਧਿਆਣਾ ਜੀ। ਨਾ ਤੇ ਅਸੀਂ ਸਿੱਖ ਇਤਿਹਾਸ ਪੜ੍ਹਨੇ ਹਾਂ, ਸਾਡੇ ਸਿਰਹਾਣਿਆਂ 'ਚ ਇਤਿਹਾਸ ਦੀਆਂ ਕਿਤਾਬਾਂ ਨਹੀਂ। ਕੀ ਹੁੰਦਾ ਹੈ, ਅੱਜ ਦੇ ਬੱਚਿਆਂ ਦਾ ਫੋਨ ਡਿੱਗ ਜਾਂਦਾ, ਚੱਲਦਾ ਹੀ ਉਹ ਉੱਥੇ ਸੌਂ ਜਾਂਦੇ ਨੇ। ਫੋਨ ਵਿੱਚ ਅਸੀਂ ਕਦੇ ਕਿਸੇ ਦੀ ਧਾਰਮਿਕ ਵੀਡੀਓ ਨਹੀਂ ਵੇਖੀ, ਨਹੀਂ ਸੁਣੀ। ਹਾਸਾ ਠੱਠਾ ਸੁਣ ਰਹੇ ਹਾਂ। ਅੱਧੀਆਂ ਕੁ ਨੂੰਹਾਂ ਨੇ ਸੱਸਾਂ ਨਾਲ ਕਲੇਸ਼ ਹੀ ਫੋਨ ਤੋਂ ਸਿੱਖ ਕੇ ਕੀਤਾ। ਪਹਿਲੋਂ ਟੀਵੀ ਤੋਂ ਸੀਰੀਅਲ ਵੇਖ ਕੇ ਸਿੱਖ ਲੈਂਦੀਆਂ ਸਨ, ਹੁਣ ਉਹਨਾਂ ਨੇ ਫੋਨਾਂ ਤੋਂ ਸਿੱਖਣਾ ਆਰੰਭ ਕਰ ਦਿੱਤਾ ਹੈ। ਜਾਂ ਨੱਚਦਿਆਂ ਨੂੰ ਵੇਖ ਕੇ ਆਪਣੇ ਨੱਚਦੀਆਂ ਦੀ ਵੀਡੀਓ ਬਣਾਈਆਂ, ਉਹ ਪਾ ਲਈਆਂ। ਇਹ ਧੰਦਾ ਸਾਡਾ ਆਰੰਭ ਹੋ ਗਿਆ। ਇਸ ਕਰਮ ਲਈ ਨਹੀਂ ਸੀ ਇਹ ਬਣਿਆ। ਇਹ ਤੁਹਾਡੇ ਸੁਨੇਹਿਆਂ ਲਈ ਸੀ ਵੀ ਤੁਸੀਂ ਇੱਥੇ ਬੈਠੇ ਵਿਦੇਸ਼ ਵਿੱਚ ਆਪਣੇ ਬੱਚਿਆਂ ਨਾਲ ਗੱਲ ਕਰ ਸਕੋ, ਇੱਥੇ ਬੈਠੇ ਆਪਣੇ ਸੰਬੰਧੀਆਂ ਨੂੰ ਸੁਨੇਹੇ ਦੇ ਸਕੋ। ਪਰ ਆਪਾਂ ਤੇ ਬਾਣੀ ਤੇ ਨਹੀਂ ਸਿੱਖੀ ਆਪਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਨ ਸਰੂਪ ਇਹਦੇ ਵਿੱਚ ਹੈ। ਆਈ ਗ੍ਰੰਥ ਇਹਦੇ ਵਿੱਚ, ਗੁਰਬਾਣੀ ਸਰਚਰੀ ਦੇ ਵਿੱਚ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ, ਉਹਨਾਂ ਨੇ ਗੁਰਬਾਣੀ ਨੂੰ ਇਸ ਤਰ੍ਹਾਂ ਪਾਇਆ ਆਪਣਾ ਚੈਨਲ ਬਣਾ ਕੇ ਵੀ ਉੱਥੋਂ ਉਹਨਾਂ ਤੋਂ ਤੁਸੀਂ ਕੋਈ ਸਵਾਲ ਕਰੋ, ਉਹਦੇ ਚੈਨਲ ਦੇ ਵਿੱਚੋਂ ਉੱਤਰ ਮਿਲਦਾ। ਪਰ ਆਪਾਂ ਨਹੀਂ ਫਰੋਲਣਾ। ਆਪਾਂ ਤੇ ਵੇਖ ਵੇਖ ਕੇ ਨਕਲ ਕਰਕੇ, ਕਈ ਨਕਲ ਵੀ ਨਹੀਂ ਕਰਦੇ, ਬਸ ਦੂਜਾ ਫੋਨ ਲਾਇਆ, ਉਹਦੇ ਤੋਂ ਆਪਣੀ ਵੀਡੀਓ ਬਣਾਈ, ਉਹ ਹੀ ਪਾ ਦਿੰਦੇ ਹਾਂ ਵੀ ਸਾਨੂੰ ਧੰਨ ਚਾਹੀਦਾ। ਸਾਡਾ ਧੰਨ ਨਹੀਂ ਸੀ ਕਰਮ, ਇਹ ਅਸੀਂ ਧੰਨ ਕਮਾਉਣ ਲਈ ਨਹੀਂ ਆਏ। ਸਤਿਗੁਰਾਂ ਆਖਿਆ ਪਸ਼ੂ ਪੰਛੀ ਜੀਵ ਜਾਨਵਰ ਸਾਰੇ ਪੇਟ ਭਰ ਕੇ ਸੌਂਦੇ ਨੇ, ਇਹਨਾਂ ਨੂੰ ਰੱਬ ਭੋਜਨ ਦਿੰਦਾ ਨਾ, ਭੁੱਖੇ ਨਹੀਂ ਸੌਂਦੇ ਉਹ। ਕਾਹਿ ਰੇ ਮਨ ਚਿੱਤ ਮੈਂ ਉਦਮ, ਜਾਂ ਆਹਰ ਹਰ ਜੀਉ ਪਰਿਆ, ਸ਼ੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਤੁਹਾਨੂੰ ਆਪਾਂ ਅੱਧੇ ਤੇ ਜਾਣਦੇ ਨਹੀਂ ਹੋਣੇ ਵੀ ਪੱਥਰ ਵਿੱਚ ਕੀੜਾ ਹੈ। ਸਤਿਗੁਰ ਕਹਿੰਦੇ ਨੇ ਹੈ, ਗੋਹੇ ਦੇ ਵਿੱਚ ਕੀੜਾ ਹੈ, ਗੋਹਾ ਅਤੈ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਹੋਏ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। 42 ਲੱਖ ਜੀਵ ਜੰਤੂ ਪਾਣੀ ਵਿੱਚ ਨੇ ਤੇ 42 ਲੱਖ ਬਾਹਰ। ਸਤਿਗੁਰਾਂ ਆਖਿਆ 42 ਲੱਖ ਜਿਹੜੇ ਪਾਣੀ ਵਿੱਚ ਨੇ, ਉੱਥੇ ਕਿਹੜਾ ਦੁਕਾਨਾਂ ਨੇ ਜੀ, ਉੱਥੇ ਕਿਹੜਾ ਫੈਕਟਰੀਆਂ ਲੱਗੀਆਂ ਨੇ, ਉਹ ਭੋਜਨ ਕਿਵੇਂ ਖਾਂਦੇ ਹੋਣਗੇ? ਬਾਬੇ ਆਖਿਆ ਜਨਮ ਨਾਮ ਜਪਣ ਲਈ ਪ੍ਰਾਪਤ ਹੋਇਆ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਜਿਹੜੇ ਕੰਮ ਅਸੀਂ ਕੀਤੇ ਨੇ ਨਾ ਜੀ, ਉਹਨਾਂ ਨੂੰ ਬਾਣੀ ਕਹਿੰਦੀ ਅਵਰ ਕਾਜ ਤੇਰਾ ਕਿਤੈ ਨਾ ਕੰਮ। ਇੱਥੇ ਇਹ ਵੀ ਨਾ ਭੁਲੇਖਾ ਖਾਣਾ। ਮੈਂ ਜਿੰਨੀ ਕੁ ਮੈਨੂੰ ਸੁਮੱਤ ਰੱਬ ਨੇ ਦਿੱਤੀ, ਮੇਰੇ ਕੋਲ ਆਪਣੇ ਪੱਲੇ ਕੁਝ ਨਹੀਂ। ਮਹਾਂਪੁਰਸ਼ਾਂ ਦਾ ਬਚਨ ਹੋਇਆ ਸੀ, ਇਹ ਆ ਗਈ ਕਥਾ। ਮੈਂ ਪੂਰਨ ਤੌਰ 'ਤੇ ਕਥਾ ਸਿੱਖਣ ਵਾਸਤੇ ਗਿਆ, ਥੋੜ੍ਹੇ ਮਹੀਨਿਆਂ ਬਾਅਦ ਵਾਪਸ ਆ ਗਿਆ ਸੀ। ਉਹ ਕਾਲਜ ਸੀ, ਮੈਂ ਸੰਤਾਂ ਕੋਲ ਰਹਿੰਦਾ ਸਾਂ। ਕਾਲਜ ਵਾਲੇ ਤਕਰੀਬਨ ਤਕਰੀਬਨ ਉਹਨਾਂ ਦਾ ਜਿਹੜਾ ਸੁਭਾਅ ਹੈ ਉਹ ਕਰਖ ਜਿਹਾ ਸ਼ੁਰੂ ਸ਼ੁਰੂ 'ਚ ਲੈਕਚਰ ਕਰਾਉਂਦੇ ਨੇ, ਜਿਹੜਾ ਪੂਰਾ ਹੀ ਸੰਤ ਮਤ ਦੇ ਖਿਲਾਫ ਹੋਵੇ। ਜਿਹੜੇ ਗੁਰੂ ਘਰ ਆਉਂਦੇ ਨੇ ਸਾਡੀ ਕਥਾ ਸੁਣ ਕੇ ਉਹ ਵੀ ਹਟਣ ਲੱਗ ਜਾਂਦੇ ਨੇ। ਫਿਰ ਮੈਂ ਛੱਡ ਕੇ ਆ ਗਿਆ ਸੀ ਵਿੱਚ ਹੀ। ਸਤਿਗੁਰਾਂ ਆਖਿਆ ਇਹ ਮਤਲਬ ਨਾ ਕੱਢ ਲੈਣਾ ਵੀ ਬਾਕੀ ਦੇ ਕੰਮ ਕਰਨੇ ਨਹੀਂ। ਜੇ ਇਹ ਮਤਲਬ ਕੱਢਣਾ ਹੁੰਦਾ ਤਾਂ ਬਾਬਾ ਹਲ ਨਾ ਵਾਹੁੰਦਾ, ਉਹਨੇ ਹਲ ਵਾਹਿਆ। ਬੁਢੇਪੇ ਦੀ ਉਮਰ 'ਚ ਸਤਿਗੁਰੂ ਪਹਿਲੀ ਵਾਰ ਆਏ ਨੇ, ਨਦੀਨ ਕੱਢ ਰਹੇ ਨੇ ਝੋਨੇ 'ਚ। ਕਿਉਂ? ਕਿ ਮੇਰਾ ਸਿੱਖ ਕਿਤੇ ਬਾਣਾ ਪਾ ਕੇ ਗੁਰਦੁਆਰੇ ਦੇ ਗੇਟ 'ਤੇ ਖਲੋਤਾ ਨਾ ਹੋਵੇ, ਮੈਂ ਹਜ਼ੂਰ ਸਾਹਿਬ ਜਾਣਾ ਤੇ ਸੇਵਾ ਦੇ ਦਿਓ। ਅੱਜ ਕਰਦੇ ਨੇ ਜੀ। ਇਹ ਸਿੱਖ ਕਿਰਤ ਕਰੇ, ਇਹਨੇ ਪਹਿਲਾ ਸ਼ਬਦ ਵੀ ਕਿਰਤ ਕਰ, ਫਿਰ ਨਾਮ ਜਪ, ਫਿਰ ਵੰਡ ਛਕ। ਸਤਿਗੁਰਾਂ ਆਖਿਆ ਜੇ ਇਸ ਤਰ੍ਹਾਂ ਕਰੇਗਾ ਤਾਂ ਜ਼ਿੰਦਗੀ ਦਾ ਪਾਰ ਉਤਾਰਾ ਹੈ, ਕੰਮ ਨਹੀਂ ਛੱਡਣਾ। ਇਹ ਕਿਉਂ ਨੇ? ਅਵਰ ਕਾਜ ਤੇਰੇ ਕਿਤੈ ਨਾ ਕਾਮ, ਜੇ ਤੇਰੇ ਕੋਲ ਨਾਮ ਨਹੀਂ ਤਾਂ ਤੇਰੇ ਕੀਤੇ ਕੰਮ ਵਿਅਰਥ ਨੇ। ਮੇਰਾ ਨਾਮ ਕਿੱਥੇ? ਆਪਾਂ ਆਖਿਆ ਜੀ ਆਪਾਂ ਦੇ ਘਰ ਨਿਤਨੇਮ ਕਰ ਲਿਆ ਸੀ, ਗੁਰੂ ਘਰ ਜਾਣ ਦੀ ਲੋੜ ਨਹੀਂ। ਮੇਰੇ ਵਰਗੇ ਗਿਆਨੀਆਂ ਨੇ ਵੀ ਆਖਿਆ ਵੀ ਘਰ ਬੈਠੇ ਜਾਂ ਬਣ ਜਾਂਦੀ ਗੱਲ ਨਹੀਂ। ਸਤਿਗੁਰਾਂ ਆਖਿਆ ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਭਾਈ ਸਾਹਿਬ ਗੁਜ਼ਰੇ ਨੇ, ਅਕਾਲ ਚਲਾਣਾ ਹੋਇਆ। ਕਈ ਦਿਨਾਂ ਤੱਕ ਇਹਨਾਂ ਨੂੰ ਉਹਨਾਂ ਦੀ ਭਾਲ ਕਰਨੀ ਪਈ, ਪਤਾ ਨਹੀਂ ਲੱਗਾ। ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋਈ। ਦੁਖਨਿਵਾਰਨ ਸਾਹਿਬ ਉਹ ਜਾਂਦੇ ਸੀ ਪੱਕਾ, ਭੈਣ ਜੀ ਵੀ ਜਾਂਦੇ ਨੇ, ਇੱਥੇ ਸਵੇਰੇ 4 ਵਜੇ ਪ੍ਰਕਾਸ਼ ਵੀ ਕਰਾਉਂਦੇ ਨੇ ਅੰਮ੍ਰਿਤ ਵੇਲੇ। ਅਤੇ ਸਤਿਗੁਰਾਂ ਇਹੀ ਮੰਗਿਆ ਜੀ, ਜਿਨ੍ਹਾਂ ਦੇ ਘਰ ਅੰਮ੍ਰਿਤ ਵੇਲਾ ਹੋਵੇਗਾ ਨਾ, ਉਹਨਾਂ ਨੂੰ ਦਰਗਾਹ 'ਚ ਲੇਖਾ ਨਹੀਂ ਪੁੱਛਿਆ ਜਾਂਦਾ। ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਆਪਾਂ ਤਾਂ ਕਈ ਵਾਰੀ ਕਿਸੇ ਨੂੰ 6-7 ਵਜੇ ਵੀ ਫੋਨ ਕਰੀਦਾ, ਉਹ ਕਹਿੰਦਾ ਵੀ ਅਜੇ ਹੁਣੇ ਉੱਠਿਆ, ਅਜੇ ਤਾਂ ਇਸ਼ਨਾਨ ਕਰਨਾ ਮੈਂ। ਨਹੀਂ, ਸਿੱਖ ਇਸ਼ਨਾਨ ਅੰਮ੍ਰਿਤ ਵੇਲੇ ਦਾ ਕਰੇ। ਸਤਿਗੁਰਾਂ ਆਖਿਆ ਇਸ਼ਨਾਨ ਕਰਕੇ ਬਾਣੀ ਪੜ੍ਹੇ, ਨਾਮ ਜਪੇ। ਮੈਂ ਪੰਕਤੀ ਪੜ੍ਹੀ ਸੀ, ਇੱਕ ਰਾਏ ਦਿੰਦਾ ਹੁੰਦਾ ਮੈਂ ਵੀ ਬਾਣੀ ਜਿਹੜੀ ਨਾ ਅਰਥਾਂ ਸਮੇਤ ਪੜ੍ਹਿਆ ਕਰੋ। ਮੈਂ ਪਿੱਛੇ ਵੀ ਅਨਾਉਂਸ ਕੀਤਾ ਸੀ, ਜਿਹਦੇ ਕੋਲ ਪੋਥੀ ਗੁਟਕਾ ਨਾ ਹੋਵੇ ਬਾਣੀ ਪੜ੍ਹਦਾ, ਉਹ ਸਾਨੂੰ ਦੱਸੇ, ਫਰੀ ਦਿਆਂਗੇ ਅਸੀਂ, ਅਰਥਾਂ ਵਾਲੇ ਲਿਆ ਕੇ ਦਿਆਂਗੇ। ਸਾਰੀ ਉਮਰ ਤੁਸੀਂ ਪਾਠ ਕੀਤਾ, ਕੋਈ ਮਹੀਨਾ ਕੋਈ ਅਰਥਾਂ ਸਣੇ ਕਰਕੇ ਵੇਖੋ, ਆਪੇ ਸਮਝ ਆ ਜਾਣੀ। ਤੁਸੀਂ ਆਪੇ ਆਖੋਗੇ ਵੀ ਅਸੀਂ ਪਹਿਲੋਂ ਕੀ ਕਰ ਰਹੇ ਸੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿੰਨੇ ਹਜ਼ਾਰਾਂ ਸਹਿਜ ਪਾਠ ਕੀਤੇ ਇਹਨਾਂ ਨਾਲ ਕਿਤੇ ਇੱਕ ਸਹਿਜ ਪਾਠ ਅਰਥਾਂ ਸਮੇਤ ਕਰ ਲਈ, ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਏਗਾ। ਪੋਥੀ ਤੋਂ ਪੜ੍ਹਨੇ ਨੇ ਅਰਥ, ਕੋਈ ਏਡੇ ਡੂੰਘੇ ਨਾ ਵਾਚੇ, ਬਸ ਅੱਖਰੀ ਅਰਥ ਪੜ੍ਹੋ, ਉਹਦੇ ਨਾਲ ਹੀ ਤਬਦੀਲੀ ਆ ਜਾਏਗੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ।
ਇਹ ਉਹਨੂੰ ਪੁੰਨ ਲੱਗਦਾ ਹੈ। ਤੇ ਇਸ ਪੁੰਨ ਦੇ ਬਦਲੇ ਸਤਿਗੁਰਾਂ ਆਖਿਆ ਕਿ ਫਿਰ ਪਰਮੇਸ਼ਰ ਦਾ ਚਿੰਤਨ ਕਰੇ। ਫਿਰ ਜਦੋਂ ਦਿਨ ਦਾ ਚੜ੍ਹਾਅ ਹੋ ਜਾਏ ਨਾ, ਉਦੋਂ ਆ ਪ੍ਰਬੰਧ ਨਹੀਂ ਸੀ ਜੀ ਲਾਈਟਾਂ ਦਾ, ਕਿਉਂਕਿ ਅੰਮ੍ਰਿਤ ਵੇਲਾ ਸਤਿਗੁਰੂ ਨਾਨਕ ਸਾਹਿਬ ਜੀ ਨੇ ਤੁਹਾਡੇ ਤੋਂ ਮੰਗਿਆ, ਜਿਹੜਾ ਤੁਹਾਨੂੰ ਸਾਰੀਆਂ ਦਾਤਾਂ ਦਿੰਦਾ ਹੈ, ਜਿਹਨੇ ਤੁਹਾਨੂੰ ਘਰ-ਬਾਰ ਪਰਿਵਾਰ ਦਿੱਤਾ ਹੈ। ਉਹਨੇ ਆਖਿਆ ਇੱਕ ਮੈਨੂੰ ਚੀਜ਼ ਦੇ ਦੇ, ਮੈਂ ਮੰਗਣ ਆਇਆ ਤੇਰੇ ਤੋਂ। ਜਦੋਂ ਸਿੱਖ ਨੇ ਆਖਿਆ ਨਾ, ਮੇਰਾ ਤੇ ਤੇਰਾ ਸੰਬੰਧ ਕਿਵੇਂ ਜੁੜੇ, ਵੀ ਮੈਂ ਰੱਬ ਨੂੰ ਕਿਵੇਂ ਮਿਲਾਂ, ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਵੀ ਮੈਨੂੰ ਤੇਰੇ ਦਰ 'ਤੇ ਦਰਸ਼ਨ ਹੋ ਜਾਣ। ਮੈਂ ਕਿਹੋ ਜਿਹੇ ਬੋਲ ਬੋਲਾਂ, ਮਹੋਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ, ਮੇਰਾ ਤੇ ਰੱਬ ਦਾ ਪਿਆਰ ਬਣਨ ਦੇ। ਸਤਿਗੁਰਾਂ ਆਖਿਆ ਸੀ ਇੱਕੋ ਹੀ ਚੀਜ਼ ਹੈ, ਜੇ ਤੂੰ ਮੈਨੂੰ ਦੇ ਸਕਣਾ, ਮੈਂ ਤੇਰੀ ਇਹਨਾਂ ਰੁਮਾਲਿਆਂ ਦਾ, ਆਪਾਂ ਕੀ ਕਰਨੇ ਰੁਮਾਲੇ, ਦਾਲਾਂ, ਬਸਤਰ, ਇਹ ਚੀਜ਼ਾਂ ਚੜਾਉਂਦੇ ਹਾਂ ਜੀ। ਗੁਰੂ ਤੋਂ ਪੁੱਛ ਕੇ ਨਹੀਂ ਸਨ ਚੜਾਈਆਂ। ਸਤਿਗੁਰਾਂ ਆਖਿਆ ਇਹਨਾਂ ਦੇ ਨਾਲ ਨਾਲ ਇਹ ਕਰਮ ਕਰੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਬਾਕੀ ਸਾਰਾ ਦਿਨ ਆਪਣਾ ਕੰਮ ਕਰ, ਬਸ ਅੰਮ੍ਰਿਤ ਵੇਲਾ ਮੇਰੀ ਝੋਲੀ 'ਚ ਪਾ ਤੇ ਮੈਂ ਸਮੁੱਚੀ ਦੁਨੀਆ ਦੇ ਸੁੱਖ ਤੇਰੀ ਝੋਲੀ 'ਚ ਪਾ ਦਿਆਂਗਾ। ਉੱਥੇ ਅੱਗੇ ਆ ਜਾਣਾ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਸਤਿਗੁਰਾਂ ਆਖਿਆ ਤੂੰ ਸੁੱਖ ਮਿਲਣੇ ਨੇ। ਆਪਾਂ ਆਖਿਆ ਗੁਰੂ ਘਰ ਜਾਣ ਦੀ ਲੋੜ ਹੀ ਨਹੀਂ। ਬਾਹਰ ਗੇਟ 'ਤੇ ਗੱਡੀ ਮਾੜੀ ਜਿਹੀ ਹੌਲੀ ਕੀਤੀ, ਉੱਥੇ ਸਿੱਖ ਨੇ ਝੁਕਾਇਆ ਸੀ ਵੀ ਮੱਥਾ ਟੇਕ ਗਿਆ। ਇੰਨਾ ਕੁ ਸੰਬੰਧ ਰਹਿ ਗਿਆ ਸਾਡਾ। ਇਹ ਅਸੀਂ ਮੰਨ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਇਹ ਅਸੀਂ ਸਿੱਖ ਹਾਂ ਗੁਰੂ ਕੇ। ਹੁਣ ਇੱਥੋਂ ਚੱਲਦੇ ਨੇ ਭਾਈ ਸਾਹਿਬ ਭਾਈ ਦਰਸ਼ਨ ਸਿੰਘ, ਰੋਜ਼ ਚੱਲਦੇ ਨੇ। ਇਹ ਚਿੰਤਨ ਹੈ, ਇਹ ਆਰਾਧਨਾ ਹੈ। ਉਹ ਦਾਤਾ ਫਿਰ ਬੜਾ ਬਖਸ਼ਦਾ ਜੀ, ਕਿਸੇ ਗੱਲ ਦਾ ਇਸ ਪਰਿਵਾਰ ਵਿੱਚ ਘਾਟਾ ਨਹੀਂ, ਪੂਰਾ ਹੀ ਪਰਿਵਾਰ ਉਸ ਰੱਬ ਨਾਲ ਜੁੜਿਆ, ਬੜੀ ਸ਼ਰਧਾ ਹੈ, ਬੜੀ ਭਾਵਨਾ ਹੈ। ਹੁਣ ਸਤਿਗੁਰਾਂ ਆਖਿਆ, ਮੈਂ ਜ਼ਿਕਰ ਕੀਤਾ ਸੀ ਵੀ ਅਮਿਤ ਜੀ ਇਕੱਲੇ ਸਨ, ਪ੍ਰਬੰਧ ਕਰ ਲਿਆ, ਬਾਪੂ ਨੂੰ ਫੇਸਬੁੱਕ ਤੋਂ ਫੋਟੋ ਕਿਸੇ ਭੇਜੀ, ਲੱਭ ਲਿਆ, ਅੰਤਮ ਰਸਮਾਂ ਹੋਈਆਂ ਨੇ, ਹੁਣ ਅੰਤਮ ਅਰਦਾਸ ਹੋ ਜਾਣੀ ਹੈ, ਕਰਮ ਸਾਰੇ ਹੋ ਜਾਂਦੇ ਨੇ। ਸਤਿਗੁਰਾਂ ਆਖਿਆ ਇਹ ਤੇ ਕਰ ਲੈਣਾ। ਸਰੰਜਾਮ ਕਹਿੰਦੇ ਨੇ ਪ੍ਰਬੰਧ ਨੂੰ, ਇੰਤਜ਼ਾਮ। ਇੱਕ ਪ੍ਰਬੰਧ ਬਾਬੇ ਆਖਿਆ ਸਾਰਿਆਂ ਨੇ ਨਹੀਂ ਕੀਤਾ, ਮੈਂ, ਤੁਸੀਂ ਸਾਰੇ, ਅਸੀਂ ਵੀ ਨਹੀਂ ਕਰ ਰਹੇ ਜੀ। ਅਸੀਂ ਸਾਰੇ ਰੋਟੀਆਂ ਕਰਨ ਪੂਰਾ ਤਾਲ ਆਪ ਪਛਾਣੈ ਧਰਤੀ ਨਾਲ, ਵੀ ਸਾਨੂੰ ਪਤਾ ਹੈ ਬੱਚੇ ਭੁੱਖੇ ਮਰਨਗੇ ਜੇ ਨਾ ਉੱਠੇ, ਕਮੇਟੀ ਵਾਲਿਆਂ ਛੁੱਟੀ ਕਰ ਦੇਣੀ। ਅਸੀਂ ਵੀ ਔਖੇ ਹੋ ਕੇ ਉੱਠਦੇ ਹਾਂ ਅੰਮ੍ਰਿਤ ਵੇਲੇ, ਚਾਅ ਨਾਲ ਨਹੀਂ ਉੱਠਦੇ, ਚਾਅ ਨਾਲ ਅਸੀਂ ਸੇਵਾ ਨਹੀਂ ਕਰਦੇ।
ਜਿਸ ਦਿਨ ਚਾਅ ਪੈਦਾ ਹੋਇਆ ਨਾ ਵੀ ਬਾਬੇ ਕੋਲ ਆਉਣਾ ਹੈ, ਸਤਿਗੁਰਾਂ ਆਖਿਆ ਉਦੋਂ ਤੇਰੀ ਜ਼ਿੰਦਗੀ 'ਚ ਖੇੜਾ ਆ ਜਾਏਗਾ ਵੀ ਮੈਂ ਗੁਰਦੁਆਰੇ ਖੁਸ਼ੀ ਖੁਸ਼ੀ ਆਏ ਵੀ ਮੈਂ ਤੇ ਗੁਰੂ ਕੋਲ ਚੱਲਾਂ। ਅਸੀਂ ਤੇ ਔਖੇ ਹੋ ਕੇ ਜੇ ਦੂਜੀ ਵਾਰ ਚੜ੍ਹਨਾ ਪਿਆ ਰੈਂਪ 'ਤੇ ਵੀ ਆਪਾਂ ਨਾਰਾਜ਼ ਹੋ ਜਾਂਦੇ ਵੀ ਅੱਗੇ ਹੁਣੇ ਤੇ ਆਏ ਸਾਂ, ਆਪਾਂ ਦੁਬਾਰੇ ਫਿਰ ਭੇਜ ਰਹੇ ਹੋ। ਸਤਿਗੁਰਾਂ ਆਖਿਆ ਨਹੀਂ, ਗੁਰੂ ਦੇ ਦਰਸ਼ਨ ਵਾਲੇ ਸਿੱਖ ਅੰਦਰ ਇੰਨਾ ਚਾਅ ਹੋਵੇ, ਗੁਰੂ ਦਾ ਨਾਂ ਲੈਂਦਿਆਂ ਸਿੱਖ ਆਖੇ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀ। ਇੱਕ ਦਿਨ ਨਹੀਂ। ਆਪਾਂ ਕੀ ਕਰਨੇ ਆ, ਬਾਬਾ ਘਰ ਗਿਆ, ਖੁਸ਼ੀ 'ਚ ਜਾਏ ਗਮੀ 'ਚ, ਭੋਗ ਪੈਂਦਿਆਂ ਸਾਰ ਮੈਂ ਵੀ ਕਹਿ ਦੇਣਾ ਵੀ ਛੇਤੀ ਚਲੋ ਆ ਜਾਓ ਹੱਥ ਧੋ ਕੇ, ਤੁਸੀਂ ਵੀ ਆਖਣਾ ਵੀ ਛੇਤੀ ਬਾਬਾ ਲੈ ਜਾਓ। ਪਰ ਸਿੱਖ ਪੁਰਾਣੇ ਕੀ ਕਰਦੇ ਸਨ, ਬਾਬਾ ਚੱਲਦਾ ਤੇ ਉਹ ਹੱਥ ਜੋੜ ਲੈਂਦੇ ਨੇ ਵੀ ਬਾਪੂ ਇੱਕ ਦਿਨ ਹੋਰ ਰਹਿ ਜਾ, ਅਸੀਂ ਘਰ ਰੱਖਣਾ ਤੈਨੂੰ। ਇਹ ਸੀ ਸਿੱਖਾਂ ਦਾ ਪਿਆਰ। ਕਿਉਂ? ਕਿਉਂਕਿ ਬਾਣੀ 'ਚ ਗੁਰੂ ਨੇ ਆਖਿਆ ਸੀ ਮੈਂ ਸਾਰਿਆਂ ਨੂੰ ਬਰਾਬਰ ਪਿਆਰ ਕਰਨਾ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਮੈਂ ਆਪਣਿਆਂ ਨੂੰ ਨਹੀਂ ਤੁਹਾਨੂੰ ਪਿਆਰ ਕਰਾਂਗਾ, ਤੁਹਾਡੇ ਨਾਲ ਸਨੇਹ ਕਰਨਾ ਮੈਂ। ਸਾਹਿਬ ਆਖਿਆ ਇੰਤਜ਼ਾਮ ਕਰ ਆਪਣੇ ਜੀਵਨ ਦੇ ਉਧਾਰ ਵਾਸਤੇ। ਸਰੰਜਾਮ ਲਾਗ ਭਵਜਲ ਤਰਨ ਕੈ, ਬੜੀ ਮਾਰ ਪੈਂਦੀ, ਭੁਲੇਖਾ ਨਾ ਖਾਇਓ। ਗ੍ਰੰਥ ਸੂਰਜ ਪ੍ਰਕਾਸ਼ ਹੈ ਜੀ, 10 ਗੁਰੂਆਂ ਦਾ ਇਤਿਹਾਸ, ਜਿਹਦੀ ਕਥਾ ਸ਼ਾਮੀ ਦੁੱਖ ਨਿਵਾਰਨ ਸਾਹਿਬ ਹੁੰਦੀ ਹੈ। ਉਹਦੇ 'ਚ ਲਿਖਤ ਹੈ, ਜੇ ਤੁਸੀਂ ਚਿੰਤਨ ਨਾ ਕੀਤਾ, ਜਿਹੜੀ ਜ਼ੁਬਾਨ ਨਾਲ ਮੈਂ ਤੂੰ ਸਾਰੇ ਆਪਾਂ ਮਾੜੇ ਬੋਲ ਬੋਲਦੇ ਰਹੇ, ਨਿੰਦਿਆ ਚੁਗਲੀ ਕੀਤੀ, ਗਾਲਾਂ ਤੱਕ ਕੱਢੀਆਂ, ਸਤਿਗੁਰਾਂ ਆਖਿਆ ਸੀ ਬੰਨ੍ਹ ਲੈਂਦੇ ਨੇ ਇਸ ਜੀਵਾਤਮਾ ਨੂੰ। ਕਈਆਂ ਨੇ ਆਖਿਆ ਸਰੀਰ ਤੇ ਸੜ ਗਿਆ ਜੀ, ਪਿੰਜਰ ਸਰੀਰ ਜਾਂਦਾ ਉੱਥੇ, ਜੀਵਾਤਮਾ ਜਾਂਦੀ ਲੇਖਾ ਦੇਣ। ਗਲ ਮੈਂ ਗਰੂਏ ਸੰਗਲ ਪਰ ਹੈ, ਤਪਤ ਥੰਮ ਸੋ ਐਂਚ ਲਗਾ ਹੈ, ਖਿੱਚ ਕੇ ਤਪਦੇ ਥੰਮਾ। ਇਹੀ ਤੇ ਵੇਖਿਆ ਸੀ ਜਨਕ ਰਾਜੇ ਨੇ ਵੀ ਇੰਨੀ ਕੁਰਲਾਹਟ ਨਰਕਾਂ ਵਿੱਚ, ਜਿਹੜੀ ਜ਼ੁਬਾਨ ਨਾਲ ਮਾੜਾ ਬੋਲਦੇ ਹੋ, ਨਿੰਦਿਆ ਚੁਗਲੀ ਕਰਦੇ ਹੋ। ਸਤਿਗੁਰਾਂ ਆਖਿਆ ਸੀ ਗੋਪਾਲ ਪਾਂਧੇ ਨੂੰ ਵੀ ਇਹਨੂੰ ਸਾੜਦੇ ਦਿਓ। ਲੋਹ ਖੰਡ ਕਰ ਅਗਨ ਵਤ, ਕਰ ਪਾਵੈ ਮੋਹ ਮਾਰ, ਦਾਰਦ ਦੁਖਤ ਪੁਕਾਰਹੀ, ਕੋਈ ਨਾ ਸੁਣੈ ਪੁਕਾਰ। ਦੁਖੀ ਹੋਇਆ ਪੁਕਾਰਾਂ ਕਰਦਾ, ਉੱਥੇ ਕੋਈ ਨਹੀਂ ਸੁਣਦਾ, ਕਿਉਂਕਿ ਉੱਥੇ ਤੇ ਕੋਈ ਆਈ ਨਹੀਂ। ਇਹ ਆਵਾਜ਼ ਤੇ ਉੱਥੋਂ ਤੱਕ ਜਾਣੀ ਨਹੀਂ। ਜਿਹੜਾ ਅਸੀਂ ਕਰ ਰਹੇ ਹਾਂ ਕਿ ਸਾਡੇ ਆਪਣੇ ਉਧਾਰ ਵਾਸਤੇ ਹੈ, ਉਹਨਾਂ ਦੀ ਯਾਦ ਵਿੱਚ ਕੀਤਾ ਜਾਂਦਾ ਹੈ, ਉਧਾਰ ਸਾਡਾ ਹੁੰਦਾ ਹੈ। ਹਾਂ, ਜਦੋਂ ਉਹ ਜਾਂਦੇ ਹੋਣ, ਜਦੋਂ ਸਵਾਸ ਚੱਲਦੇ ਹੋਣ, ਉਦੋਂ ਜਿਹੜਾ ਨਾਮ ਉਹਦੇ ਪ੍ਰਤੀ ਪੜ੍ਹੋਗੇ, ਜੇ ਕੰਨਾਂ 'ਚ ਪੈ ਗਿਆ ਤੇ ਉਹਦੇ ਜੀਵਨ ਦਾ ਉਧਾਰ ਕਰ ਸਕਦਾ ਹੈ। ਸਤਿਗੁਰਾਂ ਆਖਿਆ ਪ੍ਰਬੰਧ ਕਰੀ ਸਰੰਜਾਮ ਲਾਗ ਭਵਜਲ ਤਰਨ ਕੈ, ਸੰਸਾਰ ਭਵ ਸਾਗਰ ਤੋਂ ਪਾਰ ਹੋਣ ਦਾ ਪ੍ਰਬੰਧ ਕਰ।
ਜਨਮ ਡਿਠਾ ਜਾਤ ਰੰਗ ਮਾਇਆ ਕੇ। ਬਹੁਤ ਮਾਇਆ ਕਮਾਉਂਦੇ ਨੇ, ਛੋਟੇ ਛੋਟੇ ਬੱਚੇ ਮਾਇਆ ਕਮਾਉਣ ਵਾਲੀ ਮਸ਼ੀਨ ਬਣ ਗਏ। ਪਰ ਆਪਾਂ ਆਖਿਆ ਜੀ ਸਾਡਾ ਸਤਿਕਾਰ ਹੀ ਨਹੀਂ ਕਰਦੇ। ਉਹ ਕਹਿੰਦੇ ਨੇ ਬੇਬੇ ਬਾਪੂ ਤੈਨੂੰ ਤੇ ਕੁਝ ਵੀ ਨਹੀਂ, ਤੂੰ ਜਾਣਦਾ ਹੀ ਨਹੀਂ ਕੁਝ, ਤੂੰ ਚੁੱਪ ਕਰਕੇ ਬੈਠ। ਜਿਹੜੇ ਬਾਪੂ ਨੇ ਜ਼ਮੀਨ ਦਾਅ 'ਤੇ ਲਾਤੀ, ਸਰੀਰ ਦਾਅ 'ਤੇ ਲਾ ਤਿਆ, ਬੇਬੇ ਨੇ ਲੋਕਾਂ ਦੇ ਭਾਂਡੇ, ਪੰਜ ਸੱਤ ਪੁੱਤਰ ਉਹਨਾਂ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਝਾੜੂ ਪੋਚਾ ਕਰਕੇ ਪਾਲ ਲੈਂਦੀ। ਪਰ ਇੱਕ ਮਾਂ ਨੂੰ ਜਦੋਂ ਸੰਭਾਲਣਾ ਪਏ ਸੱਤੇ ਹੀ ਨਾ ਕਰ ਜਾਂਦੇ ਨੇ। ਪੰਜ ਹੋਣ, ਇੱਕ ਹੋਵੇ, ਦੋ ਹੋਵੇ, ਉਹ ਵੀ ਨਾ ਕਰ ਜਾਂਦੇ ਨੇ ਵੀ ਨਹੀਂ, ਸਾਥੋਂ ਨਹੀਂ ਸੰਭਾਲੇ ਜਾਂਦੇ। ਕਈਆਂ ਤੇ ਕੁੜੀਆਂ ਨੇ ਸ਼ਰਤ ਰੱਖੀ ਹੁੰਦੀ ਵੀ ਪਹਿਲੋਂ ਜਾਂਦਿਆਂ ਵੱਖਰਿਆਂ ਹੋਣਾ, ਕਿਉਂਕਿ ਅਸੀਂ ਪਹਿਲਾਂ ਹੀ ਖੁੱਲ੍ਹਾ ਛੱਡ ਦਿੱਤਾ ਵੀ ਆਪੇ ਲੱਭ ਲਓ ਨਾਤੇ ਜੋੜੇ। ਪਹਿਲੋਂ ਪੈਂਚ ਕਰਦਾ ਸੀ, ਤੁਹਾਡੇ ਨਾਤੇ ਨਿਭ ਜਾਂਦੇ ਸਨ, ਅੱਜ ਨਹੀਂ। ਕਿਉਂ? ਸਾਡੇ ਕੋਲ ਚਿੰਤਨ ਨਹੀਂ, ਅਰਾਧਨਾ ਨਹੀਂ। ਮਹੀਨੇ ਦੋ ਦੋ ਮਹੀਨਿਆਂ ਬਾਅਦ ਛੁਟਕਾਰਾ ਸਾਡਾ, ਸੇਵਾ ਸਿਮਰਨ ਹੈ ਹੀ ਨਹੀਂ। ਸਤਿਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ, ਜਿਸ ਮਾਇਆ ਪਿੱਛੇ ਤੂੰ ਦੌੜਨਾ ਚੇਤੇ ਰੱਖੀ, ਜਿਸ ਪਰਿਵਾਰ ਪਿੱਛੇ ਤੂੰ ਕਮਾਉਣਾ ਚੇਤੇ ਰੱਖੀ, ਤੇਰੇ ਕੰਮ ਨਹੀਂ ਆਉਣਾ, ਤੇਰੇ ਕੰਮ ਕੇਵਲ ਨਾਮ ਆਏਗਾ। ਤੇ ਰੋਜ਼ ਸ਼ਲੋਕ ਪੜ੍ਹਦੇ ਹੋ, ਹਰ ਭੋਗ ਤੇ ਹਰ ਸਮੇਂ ਇਹ ਸ਼ਲੋਕ ਗਾਇਆ ਜਾਂਦਾ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿਹੜੀਆਂ ਚੀਜ਼ਾਂ ਜੀ? ਦੋ ਚੀਜ਼ਾਂ ਵੇਖੇਗਾ ਧਰਮਰਾਜ, ਚੰਗਿਆਈਆਂ ਬੁਰਿਆਈਆਂ। ਚੰਗੇ ਕੰਮ ਕਿੰਨੇ ਨੇ, ਬੁਰੇ ਕਿੰਨੇ ਨੇ। ਚੰਗਿਆਂ ਦਾ ਪੱਲੜਾ ਭਾਰੀ, ਤੁਹਾਨੂੰ ਕੁਝ ਨਹੀਂ ਕਹਿਣਾ ਕਿਸੇ ਨੇ। ਬੁਰੇ ਕੰਮ ਕੀਤੇ ਤੇ ਤੁਹਾਨੂੰ ਸਜ਼ਾ ਮਿਲੇਗੀ। ਇਹ ਨਹੀਂ ਧਰਮਰਾਜ ਨਹੀਂ, ਇੱਥੇ ਵੀ ਕਰੋਗੇ ਇੱਕ ਨਾ ਇੱਕ ਦਿਨ ਸਜ਼ਾ ਮਿਲ ਜਾਂਦੀ ਹੈ। ਸਭ ਆਖਿਆ ਕਰਨਾ ਕਾਹਦੇ ਵਾਸਤੇ? ਪਰਿਵਾਰ ਵਾਸਤੇ ਕਰਨਾ ਹੈ ਨਾ। ਗੁਰੂ ਸਾਹਿਬ ਆਖਿਆ ਪ੍ਰੀਤਮ ਜਾਨ ਲੇਹੋ ਮਨ ਮਾਹੀ, ਐ ਮੇਰੇ ਮਿੱਤਰ ਆਪਣੇ ਮਨ ਵਿੱਚ ਇਸ ਗੱਲ ਨੂੰ ਚੰਗੀ ਤਰ੍ਹਾਂ ਪੱਕੀ ਕਰ ਲੈ। ਸਤਿਗੁਰੂ ਬੜਾ ਪਿਆਰ ਨਾਲ ਸਮਝਾਉਂਦੇ ਨੇ ਜੀ। ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਹੋ ਕਾਹੂ ਕੋ ਨਾਹੀ। ਇਹ ਧੀਆਂ ਪੁੱਤਰ ਸਕੇ ਸੰਬੰਧੀ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਬਾਣੀ ਝੂਠੀ ਨਹੀਂ। ਉਹਨਾਂ ਆਖਿਆ ਆਪਣੇ ਸੁੱਖਾਂ ਲਈ ਲੱਗੇ ਨੇ ਹੋ। ਬੱਚਾ ਤੁਹਾਡੇ ਨਾਲ ਨਾਰਾਜ਼ ਹੋ ਜੇ, ਕਿਸੇ ਗੱਲ ਤੋਂ ਤਿੜਕ ਜਾਏ, ਜਦੋਂ ਉਹਨੇ ਤੁਹਾਡੇ ਤੋਂ ਪੀਜ਼ਾ ਮੰਗਵਾਉਣਾ, ਤੁਹਾਡੇ ਤੋਂ ਖਾਣ ਵਾਲੀ ਵਸਤੂ ਮੰਗਵਾਉਣੀ, ਉਦੋਂ ਜੱਫੀ 'ਚ ਲੈ ਲਏਗਾ। ਉਂਝ ਭਾਵੇਂ ਘੰਟਾ ਬੋਲੇ ਨਾ, ਰੁੱਸਿਆ ਹੋਵੇ, ਜਦੋਂ ਪਤਾ ਲੱਗਾ ਵੀ ਹੁਣ ਤੇ ਆਕੜ ਗਿਆ ਪਿਓ, ਮਾਂ ਵੀ ਆਕੜ ਗਈ, ਫਿਰ ਉਹ ਤਰਲੇ ਕੱਢਦਾ। ਇਹ ਬੱਚਿਆਂ ਦਾ ਸੁਭਾਅ, ਉਹ ਵੀ ਮਨਾ ਲੈਂਦੇ ਨੇ। ਸਤਿਗੁਰਾਂ ਆਖਿਆ ਸਾਰੇ ਹੀ ਆਪੋ ਆਪਣੇ ਸੁੱਖਾਂ ਲਈ ਨੇ।
ਇਹਨਾਂ ਨੂੰ ਆਪਣਾ ਮਤਲਬ ਚਾਹੀਦਾ। ਸਾਥੀ ਨਾ ਮੰਨੀ, ਸਾਥੀ ਤੂੰ ਗੁਰੂ ਨੂੰ ਮੰਨ। ਤੇ ਗੁਰੂ ਨੂੰ ਸਾਥੀ ਮੰਨਣ ਵਾਲਾ ਭਾਈ ਜੇਠਾ ਏਡਾ ਵੱਡਾ ਉੱਚਾ ਮਰਤਬਾ ਪ੍ਰਾਪਤ ਕਰ ਲੈਂਦਾ। ਮਾਪੇ ਸਿਰ ਤੇ ਨਹੀਂ ਤੇ ਉਹ ਤਾਂ ਵੀ ਜਗਤ ਦੇ ਵਿੱਚ ਦੁਨੀਆ ਦੇ ਲੋਕਾਂ ਦੇ ਸੀਸ ਝੁਕਾਉਣ ਲਈ ਕਾਮਯਾਬ ਹੋ ਜਾਂਦਾ। ਸਾਰੀ ਲੁਕਾਈ ਝੁਕ ਗਈ ਜੀ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਾਨੂੰ ਤਾਂ ਬੜਾ ਮਹਿਸੂਸ ਹੁੰਦਾ ਨਾ, ਜਦੋਂ ਮਾਂ ਦੀ ਮੌਤ ਹੋਵੇ ਤੇ ਇੰਝ ਲੱਗਦਾ ਵੀ ਸਾਡਾ ਸੰਸਾਰ ਉੱਜੜ ਗਿਆ। ਪਿਓ ਸੰਸਾਰ ਤੋਂ ਜਾਏ, ਵਿਹੜਾ ਖਾਲੀ ਹੋ ਜਾਂਦਾ। ਇਹ ਚੇਤੇ ਆਉਂਦੇ ਨੇ ਜੀ। ਮਾਂ ਸਿਰਫ ਗੋਦ ਵਿੱਚ ਚੁੱਕ ਕੇ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦੀ ਹੈ। ਪਿਓ ਪਤਾ ਕਿੱਥੇ ਚੁੱਕਦਾ ਬੱਚਿਆਂ ਨੂੰ? ਮੋਢਿਆਂ ਤੇ, ਕੰਧਾੜੇ, ਅਸੀਂ ਉਹਨੂੰ ਕੰਧਾੜਾ ਆਖਦੇ ਹਾਂ। ਇਹ ਚੁੱਕਣ ਦਾ ਕੋਈ ਭਾਵ ਸੀ, ਸਾਨੂੰ ਨਹੀਂ ਮਤਲਬ ਪਤਾ, ਨਾ ਅਸੀਂ ਖੋਜਿਆ। ਕੰਧਾੜੇ ਤਾਂ ਚੜ੍ਹਾਉਂਦਾ ਹੈ ਕਿ ਜਿੱਥੋਂ ਤੱਕ ਬਚਪਨ ਦੇ ਵਿੱਚ ਤੇਰੀ ਨਿਗਾਹ ਜਾਏਗੀ, ਏਡੇ ਉੱਚੇ ਮਰਤਬੇ ਪ੍ਰਾਪਤ ਕਰਨ ਵਾਸਤੇ ਤੈਨੂੰ ਤਿਆਰ ਕਰਾਂਗਾ, ਐਵੇਂ ਨਹੀਂ ਪਾਲਦਾ ਤੈਨੂੰ। ਪਰ ਆਪਾਂ ਤੇ ਡਿਗਰੀ ਲੈ ਕੇ ਆਖਿਆ, ਬਾਪੂ ਮੈਨੂੰ ਸਾਰਾ ਪਤਾ, ਤੂੰ ਤੇ ਜਾਣਦਾ ਹੀ ਨਹੀਂ ਕੁਝ। ਜਿਹਨੇ ਪੜ੍ਹਾਇਆ ਲਿਖਾਇਆ ਸੀ ਉਹਨੇ ਠੋਕਰ ਮਾਰ ਦਿੱਤੀ। ਹਰ ਥਾਂ ਤੇ ਹਰ ਮਰਗਤ ਦੇ ਭੋਗ ਤੇ ਮੈਂ ਵਿਸ਼ੇਸ਼ ਵੇਖਦਾ ਵੀ ਸਾਡੀ ਧਰਤੀ ਤੇ ਬੜੇ ਬਿਰਧ ਆਸ਼ਰਮ ਖੁੱਲ੍ਹ ਗਏ ਨੇ, ਬੜੇ ਤੰਗ ਨੇ ਸਾਡੇ ਮਾਪੇ। ਇਹਨਾਂ ਥਾਵਾਂ ਤੇ ਚੜ੍ਹਾਵਾ ਚੜ੍ਹਾਉਣ ਦੀ ਬਜਾਏ, ਮੈਨੂੰ ਕਿਸੇ ਨੇ ਕੱਲ੍ਹ ਦੱਸਿਆ, ਸਲਾਣਾ ਬ੍ਰਦਰ ਦਾ ਨਾਂ ਹੁੰਦਾ ਸੀ ਇਸ਼ਤਿਹਾਰਾਂ 'ਚ, ਉਹ ਫਰੀ ਇਸ਼ਤਿਹਾਰ ਛਪਾ ਕੇ ਆਪਣੇ ਰੁਮਾਲੇ ਵੇਚਣ ਦੀ ਐਡ ਦਿੰਦੇ ਸਨ। ਹੁਣ ਉਹਨਾਂ ਨੇ ਉਹ ਛੱਡ ਕੇ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮਾ ਲਿਆ, ਜਿਹੜੇ ਵੱਡੇ ਹੋ ਗਏ ਡਿਗਰੀਆਂ ਨਹੀਂ ਕਰ ਸਕਦੇ। ਜਿਹਦੇ ਕੋਲ ਧਨ ਹੋਵੇ ਨਾ, ਸੱਚ ਜਾਣਿਓ, ਕਿਸੇ ਇੱਕ ਬੱਚੇ ਦਾ ਖਰਚਾ ਚੁੱਕ ਲਓਗੇ, ਤੁਹਾਡੀ ਜ਼ਿੰਦਗੀ ਦਾ ਰੱਬ ਪਾਰ ਉਤਾਰਾ ਕਰ ਦੇਗਾ। ਆਪਣੇ ਲਈ ਤਾਂ ਸਾਰਿਆਂ ਕਰਨਾ ਨਾ। ਗੁਰਬਾਣੀ ਨੇ ਆਖਿਆ ਵੀ ਸਮੁੱਚਾ ਸੰਸਾਰ ਰੱਬ ਦਾ ਪਰਿਵਾਰ ਹੈ। ਜਦੋਂ ਆਪਣੇ ਪਰਿਵਾਰ ਤੋਂ ਉੱਪਰ ਉੱਠ ਕੇ ਰੱਬ ਦੇ ਪਰਿਵਾਰ ਲਈ ਤੂੰ ਕੁਝ ਕਰਨਾ ਸ਼ੁਰੂ ਕਰੇਗਾ ਨਾ, ਫਿਰ ਤੈਨੂੰ ਸੰਸਾਰ ਤੇ ਲੋਕ ਪਿਆਰ ਕਰਨਗੇ। ਕਰਦੇ ਹੋ ਨਾ ਭਗਤ ਪੂਰਨ ਸਿੰਘ ਨੂੰ ਪਿੰਗਲਵਾੜੇ ਵਾਲੇ, ਇੱਕ ਪਿੰਗਲਾ ਚੁੱਕਿਆ ਸੀ। ਸਮੁੱਚੇ ਵਿਸ਼ਵ ਦੇ ਵਿੱਚ ਪਿੰਗਲਵਾੜੇ ਨੇ ਜੀ, ਇਕੱਲੇ ਇੰਡੀਆ 'ਚ ਨਹੀਂ, ਸਮੁੱਚੇ ਵਿਸ਼ਵ ਵਿੱਚ ਉਹਨਾਂ ਦੇ ਨਾਂ ਤੇ ਪਿੰਗਲਵਾੜੇ ਬਣੇ ਨੇ, ਉਹਨਾਂ ਦਾ ਨਾਮ ਚੱਲਦਾ ਹੈ। ਤੇ ਪੜ੍ਹਾਈ ਕਿੰਨੀ ਸੀ? ਸਿਰਫ 10ਵੀਂ ਫੇਲ ਨੇ, ਉਹ ਪਾਸ ਨਹੀਂ ਹੋਈ ਉਹਨਾਂ ਤੋਂ 10ਵੀਂ। ਘਰ ਦੇ ਹਾਲਾਤ ਸਨ, ਮਾਂ ਭਾਂਡੇ ਮਾਂਜ ਕੇ ਪੜ੍ਹਾਇਆ। ਉਹ ਜਾਂਦੇ ਸੀ ਲਾਇਬ੍ਰੇਰੀਆਂ 'ਚ। ਅੱਜ ਤਾਂ ਸਾਨੂੰ ਸਾਡੇ ਬੱਚਿਆਂ ਨੂੰ ਮਿਲਣ ਦਾ ਟਾਈਮ ਨਹੀਂ, ਪਾਠ ਕਰਨ ਦਾ ਟਾਈਮ ਨਹੀਂ, ਬੜੀ ਤੇਜ਼ ਤੇਜ਼। ਹੁਣ ਮੈਂ ਤੁਹਾਡੇ ਤੋਂ ਕੁਝ ਲੈਣਾ ਹੋਵੇ, ਤੁਹਾਡੇ ਘਰ ਜਾਵਾਂ ਤੇ ਇੰਨੀ ਤੇਜ਼ ਬੋਲਾਂ ਤੁਹਾਨੂੰ ਸਮਝ ਹੀ ਨਾ ਆਏ ਤੇ ਤੁਸੀਂ ਆਖਣਾ ਵੀ ਸਾਨੂੰ ਤਾਂ ਪਤਾ ਨਹੀਂ ਲੱਗਾ ਕਹਿ ਕੀ ਰਿਹਾ, ਖਾਲੀ ਮੁੜ ਆਵਾਂਗਾ। ਗੁਰੂ ਵੀ ਜਦੋਂ ਤੁਹਾਡੀ ਗੱਲ ਸੁਣਦਾ ਨਾ ਤਾਂ ਸੁਣੇਗਾ ਜਦੋਂ ਗੁਰੂ ਕੋਲ ਸਮਾਂ ਦੇ ਕੇ ਬਹਿ ਜਾਓਗੇ ਵੀ ਦਾਤਾ ਤੇਰੇ ਦਰ ਤੇ ਆਇਆ, ਮੈਨੂੰ ਤੇ ਆਹ ਕੁਝ ਚਾਹੀਦਾ, ਦਏਗਾ ਤੇ ਜਾਣਾ ਹੈ, ਨਹੀਂ ਤੇ ਮੈਂ ਤੇ ਜਾਂਦਾ ਹੀ ਨਹੀਂ। ਇਹ ਗੱਲ ਕਹੀ ਸੀ ਪ੍ਰੇਮੇ ਕੋਹੜੀ ਨੇ, ਠੀਕ ਕਰੇਗਾ ਇੱਥੋਂ ਹਿੱਲਣਾ, ਨਾ ਕਰੇਗਾ ਵਾਪਸ ਹੀ ਨਹੀਂ ਜਾਣਾ।
ਸਭ ਆਖਿਆ, ਹੋਰ ਕੀ ਕਰੇਗਾ? ਸਿੱਖਾਂ ਆਖਿਆ, ਸਤਿਗੁਰੂ ਕਹਿੰਦਾ ਮਰ ਜਾਗਾ ਇਸ ਦਰ 'ਤੇ, ਜਾਂ ਕੋਹੜ ਠੀਕ ਕਰ ਦਿਓ, ਦੋ ਚੀਜ਼ਾਂ ਤੁਹਾਡੇ ਹੱਥ ਨੇ, ਰੋਗ ਕਰ ਸਕਦੇ ਹੋ ਤੁਸੀਂ ਤੇ ਜਾਂ ਮੌਤ ਦੇ ਦਿਓ। ਹੁਣ ਆਪਾਂ ਆਖਿਆ ਵੀ ਮੌਤ ਤੇ ਕੋਈ ਮੰਗਦਾ ਨਹੀਂ, ਪਰ ਅਸਲੀ ਸਿੱਖ ਤੇ ਹੈ ਹੀ ਉਹ ਜਿਹੜਾ ਪਹਿਲੋਂ ਮੌਤ ਮੰਗੇ, ਕਿਉਂਕਿ ਬਾਣੀ ਨੇ ਆਖਿਆ ਜਨਮੰ ਤਾਂ ਮਰਣੰ ਹਰਖੰ ਤਾਂ ਸੋਗੰ। ਵੀ ਜੇ ਖੁਸ਼ੀ ਕਭੀ ਆਏਗੀ, ਜੇ ਜਨਮ ਹੈ ਤੇ ਮੌਤ ਤੇ ਅਵੱਸ਼ ਹੈ ਨਾ, ਪਹਿਲਾਂ ਮੌਤ ਲਿਖੀ। ਤਾਂ ਬਾਬੇ ਆਖਿਆ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਮੋਹ ਸਪਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਸਤਿਗੁਰ ਆਖਿਆ ਇਹਨਾਂ ਵਾਸਤੇ ਨਹੀਂ, ਇਹ ਕਿਹਦੇ ਸਾਥੀ ਨੇ ਜੀ? ਇਹ ਸਾਰਾ ਸੰਸਾਰ ਆਪਣੇ ਸੁੱਖ ਨਾਲ ਬੱਝਾ ਹੈ, ਕੋਈ ਕਿਸੇ ਦਾ ਤੋੜ ਨਿਭਣ ਵਾਲਾ ਸਾਥੀ ਨਹੀਂ ਬਣਦਾ। ਸਾਥੀ ਕਿਵੇਂ ਬਣੇ? ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਸਤਿਗੁਰੂ ਕਹਿਣ ਲੱਗੇ, ਮਿੱਤਰਾ ਸੁਣੀ, ਜਦੋਂ ਸੁੱਖ ਹੋਣਗੇ ਸਾਰੇ ਤੇਰੇ ਆਲੇ ਦੁਆਲੇ ਝੁਰਮਟ, ਸਾਰੇ ਭੈਣਾਂ ਵੀ ਆਉਣਗੀਆਂ ਮਿਲਣ, ਭਰਾ ਵੀ ਆਉਣਗੇ, ਸੰਬੰਧੀ ਵੀ ਆਉਣਗੇ, ਪਰ ਕਿਤੇ ਮੇਰੇ ਵਰਗਾ ਬਿਮਾਰ ਪੈ ਜਾਏ, ਧੰਨ ਨਾ ਹੋਵੇ, ਉਹਨਾਂ ਆਖੇ ਫੋਨ ਨਾ ਕਰਿਓ ਵੀ ਇਹਨੇ ਤੇ ਮੰਗ ਲੈਣਾ ਕੁਝ ਨਾ ਕੁਝ, ਮਦਦ ਮੰਗੇਗਾ। ਆਪਾਂ ਗਵਾਣਾ ਹੀ ਛੱਡ ਦਿੱਤਾ, ਜਾਣਾ ਤੇ ਕੀ ਸੀ, ਫੋਨ ਵੀ ਨਹੀਂ ਚੁੱਕਦੇ ਉਹਦਾ, ਵੀ ਜੇ ਚੁੱਕਿਆ ਤੇ ਇਹਨੇ ਕੋਈ ਨਾ ਕੋਈ ਮੰਗ ਹੀ ਰੱਖਣੀ ਹੈ। ਸਭ ਆਖਿਆ ਇਹ ਸੁੱਖਾਂ ਦੇ ਸਾਥੀ ਨੇ। ਵਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੈ। ਪਰ ਜਦੋਂ ਕੋਈ ਮੁਸੀਬਤ ਹੋਵੇ ਸਾਰੇ ਸਾਥ ਛੱਡ ਜਾਂਦੇ ਨੇ, ਫਿਰ ਕੋਈ ਨੇੜੇ ਨਹੀਂ ਢੁਕਦਾ। ਬੜੀ ਸੋਹਣੀ ਉਦਾਹਰਨ ਦਿੱਤੀ ਜੀ, ਏਕ ਜੋਤ ਦੋਇ ਮੂਰਤੀ ਤਨ ਫਿਰ ਕਹੀਐ। ਸਾਰਿਆਂ ਤੋਂ ਵੱਡਾ ਸੰਬੰਧ ਬਾਣੀ ਨੇ ਮੰਨਿਆ, ਦੋਵਾਂ ਦੇ ਖਿਆਲ ਮਿਲ ਜਾਣ, ਪਤੀ ਪਤਨੀ। ਸਤਿਗੁਰਾਂ ਆਖਿਆ ਸਾਰੀਆਂ ਗੱਲਾਂ ਤੂੰ ਪਤਨੀ ਤੋਂ ਪੁੱਛ ਕਰਨਾ। ਪਤੀ ਨੇ ਪਤਨੀ ਨੂੰ ਪੁੱਛਿਆ, ਦੋਵਾਂ ਦਾ ਬੜਾ ਵੱਡਾ ਸੰਬੰਧ ਹੁੰਦਾ, ਪਰ ਚੇਤੇ ਰੱਖੀ ਜਦੋਂ ਮੌਤ ਹੋਵੇਗੀ ਨਾ, ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ। ਐ ਮਿੱਤਰਾ, ਘਰ ਦੀ ਇਸਤਰੀ ਜਿਹਦੇ ਨਾਲ ਤੇਰਾ ਬੜਾ ਪਿਆਰ ਸੀ, ਜਿਹੜੀ ਸਦਾ ਖਸਮ ਦੇ ਨੇੜੇ ਰਹਿੰਦੀ ਸੀ, ਹਰ ਕਰਮ ਉਹਦੇ ਤੋਂ ਪੁੱਛ ਕੇ ਕਰਦੀ ਸੀ। ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਗੁਰਬਾਣੀ 'ਚ ਕਿਤੇ ਵੀ ਪ੍ਰੇਤ ਦੇ ਅਰਥ ਭੂਤ ਨਹੀਂ ਹਨ। ਪ੍ਰੇਤ ਦਾ ਇੱਕੋ ਹੀ ਅਰਥ ਹੈ ਮਰ ਜਾਣਾ, ਗੁਜ਼ਰ ਜਾਣਾ, ਮੁੱਕ ਜਾਣਾ। ਜਿਹੜੇ ਵੇਲੇ ਪਤੀ ਦੀ ਮੌਤ ਹੋਈ, ਜੀਵਾਤਮਾ ਸਰੀਰ ਨੂੰ ਛੱਡ ਕੇ ਚਲਾ ਗਿਆ, ਫਿਰ ਉਸ ਇਸਤਰੀ ਨੇ ਇਹ ਆਖ ਕੇ ਪਰਿਹੜ ਦਿੰਦੀ ਹੈ ਕਿ ਮਰ ਚੁੱਕਾ ਹੈ, ਪੈ ਕਰਦੇ ਨੇ। ਇਹ ਬਿਧ ਕੋ ਵਿਵਹਾਰ ਬਨਿਓ ਹੈ ਜਾਸਿਓ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਐ ਮਿੱਤਰ, ਇਸ ਤਰ੍ਹਾਂ ਦਾ ਵਰਤਾਰਾ ਸੰਸਾਰ ਵਿੱਚ ਬਣਿਆ ਹੋਇਆ ਹੈ। ਜਿਸ ਮਨੁੱਖ ਨਾਲ ਤੂੰ ਪਿਆਰ ਪਾਇਆ ਹੋਇਆ ਹੈ, ਅੰਤ ਸਮੇਂ ਉਹਨੇ ਕੰਮ ਨਹੀਂ ਆਉਣਾ, ਭਾਵੇਂ ਉਹ ਮਾਪੇ ਹੋਣ, ਭਾਵੇਂ ਬੱਚੇ ਹੋਣ। ਅੰਤ ਸਮੇਂ ਕੌਣ ਕੰਮ ਆਏਗਾ? ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤਾਂ ਕੇਵਲ ਨਾਮ ਸੰਗ ਤੇਰਾ ਚੱਲੈ। ਜਾਂ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਨਾਮ ਸਹਾਇਤਾ ਕਰਦਾ ਹੈ ਜੀ, ਉਹ ਅਸੀਂ ਜਪਣਾ ਛੱਡ ਦਿੱਤਾ ਹੈ। ਸਰਦਾਰ ਦਰਸ਼ਨ ਸਿੰਘ ਅਰੋੜਾ ਇਹ ਚਿੰਤਨ ਕਰਦੇ ਸਨ, ਆਰਾਧਨਾ ਕਰਦੇ ਸਨ। ਇਹਨਾਂ ਵਾਸਤੇ ਗੁਰਬਾਣੀ ਨੇ ਆਖਿਆ, ਉਹ ਆਪਣਾ ਜੀਵਨ ਪਹਿਲਾਂ ਹੀ ਸਵਾਰ ਜਾਂਦੇ ਨੇ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਲਿਆ। ਪਰ ਸੰਸਾਰਕ ਰਸਮ ਹੈ, ਅਸੀਂ ਸਾਰਿਆਂ ਨੇ ਅਰਦਾਸ ਕਰਨੀ, ਸਤਿਗੁਰੂ ਵਿਛੜੀ ਜੀਵਾਤਮਾ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੇ ਬਲ ਉਦਮ ਬਖਸ਼ਿਸ਼ ਕਰਨ। ਸੇਵਕ ਸਰਦਾਰ ਦਰਸ਼ਨ ਸਿੰਘ ਦਾ ਸੁਪੁੱਤਰ ਅਮਿਤ ਅਰੋੜਾ, ਉਹਨਾਂ ਦੀ ਧੀ ਰਾਣੀ ਰਿਤੂ ਅਰੋੜਾ, ਜਵਾਈ ਅਮਰੀਕ ਸਿੰਘ ਜੀ, ਭੈਣ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਸਾਰਿਆਂ ਨੇ ਸਮਾਪਤੀ ਉਪਰੰਤ ਗੁਰੂ ਕਾ ਲੰਗਰ ਕੁਝ ਸੰਗਤਾਂ ਨੇ ਛਕ ਲਿਆ, ਜਿਨ੍ਹਾਂ ਨੇ ਨਹੀਂ ਛਕਿਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ ਹੈ।